ਰਾਮਗੜ੍ਹੀਆ ਕਾਲਜ ਵਿਖੇ ਤਹਿਸੀਲਦਾਰ ਫਗਵਾੜਾ ਅਤੇ ਨਾਇਬ ਤਹਿਸੀਲਦਾਰ ਦੀ ਅਗਵਾਈ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਪੋਲਿੰਗ ਸਟਾਫ ਦੇ ਨਾਲ ਕੀਤੀ ਗਈ ਰਿਹਸਲ ਮੀਟਿੰਗ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਮੇਰਾ ਵੀ ਇੱਥੇ ਹੀ ਹੈ।
ਜਿਨ੍ਹਾਂ ਦੀ ਹਾਜ਼ਰੀ ਨਹੀਂ ਲੱਗੀ, ਪਲੀਜ਼ ਆਪਣੀ ਕਿਰਪਾ ਕਰਕੇ ਆਪਣੀ ਆਪਣੀ ਸੀਟਾਂ ਤੇ ਬਿਰਾਜਮਾਨ ਹੋ। ਉੱਥੇ ਆ ਤੁਹਾਡੇ ਕੋਲ।
ਸਟੇਜ ਦੇ ਖੱਬੇ ਹੱਥ ਬਿਲਕੁਲ ਉੱਥੇ ਹਾਜ਼ਰੀ ਲੱਗ।
ਪੰਚਾਇਤ ਇਲੈਕਸ਼ਨ ਜਿਹੜੇ ਕਿ 15 ਤਰੀਕ ਨੂੰ ਹੋ ਰਹੇ ਆ, ਆਪ ਸਾਰੇ ਜਾਣਦੇ ਆ। ਉਹਦੇ ਸੰਬੰਧ ਦੇ ਵਿੱਚ ਜਿਹੜੀਆਂ ਸਟਾਫ ਦੀਆਂ ਡਿਊਟੀਆਂ ਇਲੈਕਸ਼ਨ ਕਰਾਉਣ ਦੇ ਲਈ, ਉਹਦੀ ਅੱਜ ਪਹਿਲੀ ਰਿਹਰਸਲ ਜਿਹੜੀ ਆ ਰਾਮਗੜ੍ਹੀਆ ਪੋਲੀਟੈਕਨੀਕਲ ਕਾਲਜ ਦੇ ਵਿੱਚ ਪ੍ਰਸ਼ਾਸਨ ਵੱਲੋਂ ਰੱਖੀ ਗਈ ਆ। ਅਗਲੀ ਰਿਹਰਸਲ ਜਿਹੜੀ ਆ ਉਹ 11 ਤਰੀਕ ਨੂੰ ਹੋਏਗੀ। ਉਹਦੇ ਰਿਗਾਰਡਿੰਗ ਜਿਹੜੀਆਂ ਇੰਸਟਰਕਸ਼ਨਸ ਆ ਤਕਰੀਬਨ ਸਾਰੀਆਂ ਜਿਹੜੀਆਂ ਸਾਰਿਆਂ ਨੂੰ ਦੱਸੀਆਂ ਗਈਆਂ। ਸੋ ਉਹਦੇ ਨਾਲ ਸੰਬੰਧਿਤ ਜਿਹੜੀ ਕੋਈ ਵੀ ਗੱਲਬਾਤ ਹੋਏਗੀ, ਸਮੇਂ-ਸਮੇਂ ਦੇ ਉੱਤੇ ਅਪਡੇਟ ਕਰ ਦਿੱਤੀ ਜਾਏਗੀ।
ਜੀ ਦੀ ਰਿਹਰਸਲ ਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਪੰਚਾਇਤੀ ਚੋਣਾਂ 2024 ਦੀ ਅੱਜ ਜਿਹੜੀ ਰਿਹਰਸਲ ਆ, ਪਹਿਲੀ ਰਿਹਰਸਲ ਉਹ ਪੋਲੀਟੈਕਨਿਕ ਕਾਲਜ ਫਗਵਾੜਾ ਵਿੱਚ ਰੱਖੀ ਗਈ ਸੀਗੀ ਤੇ ਆਪਾਂ ਕੋਲ 967 ਦੇ ਕਰੀਬ ਜਿਹੜਾ ਹੈਗਾ ਪੋਲਿੰਗ ਸਟਾਫ ਦੀ ਅੱਜ ਆਏ ਹੈਗੇ ਆ ਤੇ ਉਹਨਾਂ ਨੂੰ ਇੱਕ ਬੇਸਿਕ ਟ੍ਰੇਨਿੰਗ ਜਿਹੜੀ ਹੈ ਉਹ ਦਿੱਤੀ ਹੈ ਤੇ ਉਹਨਾਂ ਨੂੰ ਅਹਿਸਾਸ ਕਰਵਾਇਆ ਹੈ, ਦੱਸਿਆ ਗਿਆ ਹੈ ਕਿ ਤੁਹਾਡੀ ਬੜੀ ਅਹਿਮ ਜ਼ਿੰਮੇਵਾਰੀ ਹੈ ਇਹ ਤੇ ਬੜੀ ਨਿਰਪੱਖ ਜਿਹੜੀਆਂ ਹੈਗੀਆਂ ਚੋਣਾਂ ਪਾਰਦਰਸ਼ੀ ਤਰੀਕੇ ਦੇ ਨਾਲ ਕਰਵਾਉਣੀਆਂ ਹਨ। ਉਹਨਾਂ ਨੂੰ ਬੇਸਿਕ ਟ੍ਰੇਨਿੰਗ ਸਮਾਨ ਲੈਣ ਤੋਂ ਲੈ ਕੇ ਗਿਣਤੀ ਕਰਨ ਤੱਕ ਤੇ ਜਿਹੜਾ ਨਤੀਜਾ ਐਲਾਨ ਜਿਹੜਾ ਕਰਨ ਤੱਕ ਦੀ ਜਿਹੜੀਆਂ ਜ਼ਿੰਮੇਵਾਰੀਆਂ ਆ, ਉਹਦੇ ਸੰਬੰਧੀ ਜਿਹੜੀ ਹੈਗੀ ਆ ਡਿਟੇਲ ਜਾਣਕਾਰੀ ਦਿੱਤੀ ਗਈ ਹੈ। ਤੇ ਅਗਲੀ ਜਿਹੜੀ ਟ੍ਰੇਨਿੰਗ ਅਸੀਂ 11 ਅਕਤੂਬਰ ਨੂੰ ਕਰਨੀ ਹੀ ਕਰਨੀ ਹੈ, ਉਹਦੇ ਵਿੱਚ ਇਹਨਾਂ ਨੂੰ ਫਿਜ਼ੀਕਲ ਤੌਰ ਤੇ ਤੇ ਬਾਕੀ ਜਿਹੜੀ ਡਿਟੇਲ ਦੀ ਟ੍ਰੇਨਿੰਗ ਆ ਉਸ ਦਿਨ ਦਿੱਤੀ ਜਾਵੇਗੀ।
ਸਰ, ਸਮਾਨ ਵਗੈਰਾ ਕਦੋਂ ਵੰਡਣਾ ਇਹਨਾਂ ਦਾ?
ਸਮਾਨ ਜਿਹੜਾ ਹੈ ਅਸੀਂ ਉਹ 14 ਅਕਤੂਬਰ ਨੂੰ ਵੰਡਣਾ ਹੈ ਤੇ 15 ਨੂੰ ਜਿਹੜੀ ਹੈ ਇਲੈਕਸ਼ਨ ਆਪਣੀ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੋਵੇਗੀ ਤੇ ਉਸ ਤੋਂ ਬਾਅਦ ਸ਼ਾਮ ਦੇ 4 ਵਜੇ ਤੋਂ ਬਾਅਦ ਪੋਲਿੰਗ ਖਤਮ ਹੋਣ ਤੇ ਫਿਰ ਗਿਣਤੀ ਵੀ ਉਸੇ ਜਿਹੜੀ ਸਥਾਨ ਤੇ ਹੋਵੇਗੀ ਤੇ ਨਤੀਜਾ ਵੀ ਉੱਥੇ ਹੀ ਐਲਾਨ ਕਰਦੇ ਹੋਏ ਵਾਪਸ ਫਿਰ ਇਸੇ ਸਥਾਨ ਤੇ ਆ ਕੇ ਪੋਲਿੰਗ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਸਮਾਨ ਵਾਪਸ ਜਮ੍ਹਾਂ ਕਰਵਾਉਣਗੇ।
ਸਮਾਨ ਲੈਣ ਦਾ ਸਮਾਂ ਕਿੰਨੇ ਵਜੇ ਦਾ ਜੀ ਸਵੇਰ ਨੂੰ 14 ਤਰੀਕ ਨੂੰ?
14 ਤਰੀਕ ਨੂੰ ਸਾਡਾ ਸਮਾਨ ਜਿਹੜਾ ਹੈਗਾ ਉਹ ਸਵੇਰੇ 9 ਵਜੇ ਤੋਂ ਸਟਾਰਟ ਹੋ ਜਾਵੇਗਾ। ਅਸੀਂ ਸਵੇਰੇ 9 ਵਜੇ ਤੋਂ ਹੀ ਪੋਲਿੰਗ ਪਾਰਟੀਆਂ ਪੂਰੀਆਂ ਕਰਦੇ ਹੋਏ ਸਮਾਨ ਉਹਨਾਂ ਨੂੰ ਦੇਣਾ ਸਟਾਰਟ ਕਰ ਦਈਏ।
ਹਾਂਜੀ ਸਰ, ਅੱਜ ਦੀ ਰਿਹਰਸਲ ਦਾ ਕੀ ਮਤਲਬ ਕਿ?
ਹਾਂਜੀ, ਆਗਾਮੀ ਆਉਣ ਵਾਲੀਆਂ 15 ਅਕਤੂਬਰ ਨੂੰ ਜਿਹੜੀਆਂ ਪੰਚਾਇਤੀ ਚੋਣਾਂ ਆਉਣ ਵਾਲੀਆਂ ਨੇ, ਉਹਨਾਂ ਦੇ ਵਾਸਤੇ ਅੱਜ ਸਾਡਾ ਜਿਹੜਾ ਪੋਲਿੰਗ ਸਟਾਫ ਡਿਪਿਊਟ ਕੀਤਾ ਗਿਆ, ਉਹਨਾਂ ਦੀ ਰਿਹਰਸਲ ਰੱਖੀ ਗਈ ਸੀ ਇੱਥੇ। ਮੇਰੇ ਨਾਲ ਨੇ ਸਾਡੇ ਮਾਸਟਰ ਟ੍ਰੇਨਰ ਮਿਸਟਰ ਪਰਮਜੀਤ ਮੇਹਰ ਜੀ, ਸਾਡੇ ਨਾਇਬ ਤਹਿਸੀਲਦਾਰ ਮਨਦੀਪ ਸਿੰਘ ਜੀ। ਸੋ ਸਾਰਾ ਸਟਾਫ ਜਿਹੜਾ ਆਇਆ, ਅੱਜ ਸਿਰਫ ਅਸੀਂ ਅਟੈਂਡੈਂਸ ਲਾ ਰਹੇ ਹਾਂ ਤੇ ਵੱਖਰੀਆਂ ਵੱਖਰੀਆਂ ਟੀਮਾਂ ਪੂਰੀ ਕਰ ਰਹੇ ਹਾਂ। ਹਾਂ, ਬੇਸਿਕ ਟ੍ਰੇਨਿੰਗ ਜਿਹੜੀ ਇਹਨਾਂ ਨੇ ਸਮਾਨ ਲੈਣ ਤੋਂ ਲੈ ਕੇ ਪੋਲਿੰਗ ਡੇ ਤੱਕ ਕੀ ਕੀ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨਾਂ ਨੇ ਪੋਲਿੰਗ ਕਰਾਉਣੀ ਹੈ ਨਿਰਪੱਖ ਹੋ ਕੇ, ਇਹਦੇ ਬਾਰੇ ਉਹਨਾਂ ਨੂੰ ਜਾਣੂ ਕਰਵਾ ਦਿੱਤਾ ਗਿਆ ਹੈ। ਤੇ ਇਹਦੇ ਵਾਸਤੇ ਅਸੀਂ ਇੱਕ ਹੋਰ ਰਿਹਰਸਲ ਰੱਖੀ ਹੈ, ਉਹ ਅਗਲੀ ਅਸੀਂ 11 ਤਰੀਕ ਨੂੰ ਰਿਹਰਸਲ ਕਰਾਂਗੇ ਇਸੇ ਵੈਨਿਊ ਤੇ।
ਇੱਥੇ ਹੀ ਹੋਣੀ ਹੈ ਜੀ ਰਿਹਰਸਲ?